ਕਾਲਜ ਦੀ ਬੱਸ ਅਤੇ ਟਰੱਕ ਦੇ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਨਰਸਿੰਗ ਕਾਲਜ ਦੀ ਬੱਸ ਅਤੇ ਟਰੱਕ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਕਾਰਨ ਬੱਸ ਚਾਲਕ ਦੀ ਮੌਕੇ ਤੇ ਹੀ ਜਾਨ ਨਿਕਲ ਗਈ ਹੈ। ਤਾਂ ਵੱਡੀ ਖਬਰ garhshankar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਵਿਦਿਆਰਥੀਆਂ ਦੇ ਨਾਲ ਭਰੀ ਹੋਈ ਇੱਕ ਕਾਲਜ ਦੀ ਬੱਸ ਸੀ, ਜਿਸ ਦੀ ਕਿ ਸਿੱਧਾ ਹੀ ਸਾਹਮਣੇ ਤੋਂ ਆ ਰਹੇ ਲੱਕੜ ਦੇ ਨਾਲ ਭਰੇ ਹੋਏ ਟਰੱਕ ਦੇ ਨਾਲ ਇਸ ਦੀ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਹੀ ਵਾਹਨ ਬੁਰੇ ਤਰੀਕੇ ਦੇ ਨਾਲ ਸੜਕ ਤੇ ਪਲਟ ਜਾਂਦੇ ਨੇ। ਹਾਲਾਂਕਿ ਇਸੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਇੱਕ ਬਾਈਕ ਸਵਾਰ ਵੀ ਇਹਨਾਂ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ, ਜਿਸ ਦੀ ਕਿ ਮੌਕੇ ਤੇ ਹੀ ਮੌਤ ਹੋ ਗਈ ਹੈ। ਯਾਨੀ ਕਿ ਬੱਸ ਚਾਲਕ ਅਤੇ ਨਾਲ ਹੀ ਬਾਈਕ ਸਵਾਰ ਦੀ ਮੌਕੇ ਤੇ ਜਾਨ ਚਲੀ ਗਈ ਹੈ, ਜਦਕਿ ਇਸ ਹਾਦਸੇ ਦੇ ਵਿੱਚ ਦਸ ਦੇ ਕਰੀਬ ਵਿਦਿਆਰਥੀ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ garhshankar ਚੰਡੀਗੜ੍ਹ ਹਾਈਵੇ ਦੇ ਉੱਤੇ ਭਿਆਨਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਨਰਸਿੰਗ ਕਾਲਜ ਦੀ ਬੱਸ ਅਤੇ ਲੱਕੜ ਦੇ ਨਾਲ ਭਰੇ ਹੋਏ ਟਰੱਕ ਦੀ ਟੱਕਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਟਰੱਕ ਸੀ ਕਾਫੀ ਜ਼ਿਆਦਾ ਓਵਰਲੋਡ ਸੀ ਤੇ ਸਾਹਮਣੇ ਤੋਂ ਆਉਂਦੇ ਆਉਂਦੇ ਪਹਿਲਾਂ ਉਸਦੇ ਟਰੱਕ ਦਾ ਟਾਇਰ ਫਟਦਾ ਹੈ। ਟਾਇਰ ਫਟਣ ਤੋਂ ਬਾਅਦ ਟਰੱਕ ਬੇਕਾਬੂ ਹੁੰਦਾ ਹੈ ਤੇ ਸਾਹਮਣੇ ਤੋਂ ਆ ਰਹੀ ਇੱਕ ਨਰਸਿੰਗ ਕਾਲਜ ਦੀ ਬੱਸ ਦੇ ਨਾਲ ਹੀ ਸਿੱਧੀ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੋ ਟਰੱਕ ਦਾ ਚਾਲਕ ਹੈ ਉਹ ਵੀ ਗੰਭੀਰ ਰੂਪ ਨਾਲ ਜ਼ਖਮੀ ਹੋਇਆ, ਉਸ ਨੂੰ ਵੀ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਜਦੋਂ ਇਹ ਹਾਦਸਾ ਵਾਪਰਿਆ ਤਾਂ ਰਾਹਗੀਰ ਮੌਕੇ ਦੇ ਉੱਤੇ ਮਦਦ ਦੇ ਲਈ ਪਹੁੰਚਦੇ ਨੇ, ਐਸਐਸਐਫ ਦੀ ਟੀਮ ਨੂੰ ਬੁਲਾਇਆ ਜਾਂਦਾ ਹੈ ਤੇ ਬੱਸ ਦੇ ਵਿੱਚੋਂ ਵਿਦਿਆਰਥੀਆਂ ਨੂੰ ਬੜੀ ਮੁਸ਼ਕਲ ਦੇ ਨਾਲ ਰੈਸਕਿਊ ਕਰਕੇ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਨਰਸਿੰਗ ਕਾਲਜ ਅਤੇ ਲੱਕੜ ਦੇ ਨਾਲ ਭਰੇ ਹੋਏ ਇੱਕ ਟਰੱਕ ਦੀ ਜ਼ਬਰਦਸਤ ਟੱਕਰ ਹੋਈ ਹੈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਆਖਰ ਕਿਵੇਂ ਜੋ ਬੱਸ ਹੈ ਉਹ ਸੜਕ ਦੇ ਕਿਨਾਰੇ ਤੇ ਪਲਟੀ ਹੋਈ ਪਈ ਹੈ ਤੇ ਉਸ ਦੇ ਵਿੱਚੋਂ ਵਿਦਿਆਰਥੀਆਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਵਿਦਿਆਰਥੀਆਂ ਦੇ ਨਾਲ ਭਰੀ ਹੋਈ ਇਹ ਬੱਸ ਸੀ, ਸਾਹਮਣੇ ਤੋਂ ਆ ਰਹੇ ਪਹਿਲਾਂ ਟਰੱਕ ਦਾ ਟਾਇਰ ਫਟਦਾ ਹੈ, ਲੱਕੜ ਦੇ ਨਾਲ ਉਹ ਓਵਰਲੋਡ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਆਹਮੋ ਸਾਹਮਣੇ ਦੀ ਇਹ ਟੱਕਰ ਹੋਈ ਹੈ, ਜਿਸ 'ਚ ਬੱਸ ਚਾਲਕ ਦੀ ਅਤੇ ਇੱਕ ਬਾਈਕ ਸਵਾਰ ਜੋ ਕਿ ਇਹਨਾਂ ਹਾਦਸਿਆਂ ਦੀ ਚਪੇਟ ਦੇ ਵਿੱਚ ਆ ਗਿਆ ਅਤੇ ਉਸ ਦੀ ਵੀ ਮੌਤ ਹੋ ਗਈ ਹੈ।
ਟਰੱਕ ਦਾ ਟਾਇਰ ਫਟਿਆ, ਪਿੱਛੋਂ ਆ ਰਿਹਾ, ਇੱਧਰੋਂ ਆ ਰਿਹਾ ਸਕੂਲ, ਇੱਧਰੋਂ ਬੱਸ ਆਉਂਦੀ ਸੀ ਐਮ ਆਰ ਆਪਣੇ ਗੁਰਸੇਵਾ ਕਾਲਜ ਦੀ। ਹਾਂਜੀ, ਬਸ ਉਹ ਉਹ ਵੀ ਕੰਟਰੋਲ ਤੋਂ ਬਾਹਰ ਹੋ ਗਿਆ, ਇੱਧਰੋਂ ਇਹ ਬੱਸ ਇਹਦੇ ਵਿੱਚ ਵੱਜੀ ਤੇ ਪਲਟ ਗਈ। ਦੋ ਲੱਕੜੀ ਗਿਰੀ, ਪਹਿਲਾਂ ਉਧਰ ਨੂੰ ਗਿਰੀ, ਮੈਂ ਉਸੇ ਵੇਲੇ ਉੱਥੇ ਪਿੱਛੇ ਰੁਕ ਗਿਆ।
ਨਰਸਿੰਗ ਕਾਲਜ ਵਾਲਿਆਂ ਦੀ ਬੱਸ ਸੀਗੀ ਜਿਹੜੀ ਕਿ ਇੱਕ ਕਿਸੇ ਬੱਸ ਦੇ ਨਾਲ ਟਕਰਾਅ ਹੋਇਆ ਹੈਗਾ। ਸਾਡੇ ਪਾਸ ਟੋਟਲ ਨੌਂ ਪੇਸ਼ੈਂਟ ਆਏ ਸੀਗੇ, ਜਿਹਦੇ ਵਿੱਚੋਂ ਇੱਕ ਦੀ ਮੌਕੇ ਤੇ ਡੈਥ ਹੋ ਗਈ ਸੀਗੀ। ਸਾਡੇ ਪਾਸ ਬਰੋਡ ਡੈਡ ਹੀ ਆਇਆ ਹੈਗਾ ਤੇ ਇੱਕ ਪੇਸ਼ੈਂਟ ਨੂੰ ਆਪਾਂ ਪੀਜੀਆਈ ਰੈਫਰ ਕੀਤਾ ਹੈਗਾ ਜੋ ਸੀ ਸਪਾਈਨ ਦੀ ਇੰਜਰੀ ਕਰਕੇ, ਤੇ ਕੁਝ ਪੇਸ਼ੈਂਟ ਨੂੰ ਜਿਹੜਾ ਹੈਗਾ ਨਵਾਂਸ਼ਹਿਰ ਸੀਟੀ ਸਕੈਨ ਵਾਸਤੇ ਰੈਫਰ ਕੀਤਾ ਹੈ।
ਸਰ, ਜਿਹੜੇ ਬੱਚੇ ਹੈਗੇ ਆ, ਉਹ ਕਿੰਨੇ ਆ ਤੁਹਾਡੇ ਕੋਲ ਤਕਰੀਬਨ ਬੱਚੇ? ਕੋਈ ਕੋਈ ਕ੍ਰਿਟੀਕਲ ਸਨ ਉਹਨਾਂ
ਟੋਟਲ ਅੱਠ ਪੇਸ਼ੈਂਟ ਆਏ ਸੀਗੇ, ਜਿਹਦੇ ਵਿੱਚੋਂ ਤਕਰੀਬਨ ਦੋ ਪੇਸ਼ੈਂਟ ਥੋੜ੍ਹੇ ਸੀਗੇ ਜਿਨ੍ਹਾਂ ਨੂੰ ਜ਼ਿਆਦਾ ਹੈਡ ਇੰਜਰੀ ਸੀਗੀ।
ਉਹਨਾਂ ਨੂੰ ਕਿੱਥੇ ਰੈਫਰ ਕੀਤਾ?
ਉਹਨਾਂ ਨੂੰ ਪ੍ਰਾਈਵੇਟ ਹਸਪੀਟਲ ਨਵਾਂ ਸ਼ਹਿਰ ਆਪਾਂ ਰੈਫਰ ਕੀਤਾ ਸੀਟੀ ਸਕੈਨ ਵਾਸਤੇ ਐਂਡ ਫਰਦਰ ਮੈਨੇਜਮੈਂਟ ਉੱਥੇ ਹੋਈ।
ਸਰ, ਵਕਤ ਕਰੀਬ ਸ਼ਾਮੀ ਚਾਰ ਕੁ ਵਜੇ ਪੰਜ ਛੇ ਪੇਸ਼ੈਂਟ ਜਿਹੜੇ ਸੀਗੇ, ਇਹ ਲੋਕ ਲੈ ਕੇ ਆਏ। ਕਾਫੀ ਸੀਰੀਅਸ ਕੰਡੀਸ਼ਨ 'ਚ ਸੀਗੇ, ਜਿਹਨਾਂ ਚੋਂ ਇੱਕ ਬੇਟੀ ਤਾਂ ਬਹੁਤ ਜ਼ਿਆਦਾ ਹੈਡ ਇੰਜਰੀ ਹੋਈ ਸੀਗੀ, ਅਨਕੌਂਸ਼ੀਅਸ ਸੀ। ਸਾਰਿਆਂ ਨੂੰ ਆਪਾਂ ਪੇਸ਼ੈਂਟਸ ਜਿੰਨੇ ਹੈਗੇ ਆ, ਉਹਨਾਂ ਦਾ ਮੁਆਇਨਾ ਕਰਕੇ ਉਹਨਾਂ ਦਾ ਇਲਾਜ ਤੁਰੰਤ ਸ਼ੁਰੂ ਕਰ ਦਿੱਤਾ। ਸੀਰੀਅਸ ਪੇਸ਼ੈਂਟ ਜਿਹੜੇ ਸੀਗੇ, ਫਿਰ ਉਹਨਾਂ ਨੂੰ ਆਪਾਂ ਨਿਊਰੋ ਸਰਜਨ ਕੋਲ ਭੇਜ ਦਿੱਤਾ। ਇੱਕ ਪੇਸ਼ੈਂਟ ਬ੍ਰੌਟ ਡੈਡ ਆਇਆ, ਗਗਨਦੀਪ ਸਿੰਘ, ਪਿੰਡ ਭਰਵਾਲ ਤੋਂ, ਡਰਾਈਵਰ ਦੱਸਦੇ ਆ। ਬਾਕੀ ਪੇਸ਼ੈਂਟ ਕਾਜਲ ਹੈ, ਜੈਸਮੀਨ ਹੈ, ਇਹਨਾਂ ਦੇ ਫ੍ਰੈਕਚਰ ਸੀਗੇ, ਸਟੇਬਲ ਹੈਗੇ ਹੈ, ਉਹਨਾਂ ਦਾ ਇਲਾਜ ਸਰ ਚੱਲ ਰਿਹਾ। ਟੋਟਲ ਸਾਡੇ ਕੋਲ ਪੰਜ ਪੇਸ਼ੈਂਟ ਆਏ ਸੀ, ਜਿਨ੍ਹਾਂ ਚੋਂ ਕੁਛ ਤਾਂ ਜਿਹੜੇ ਹੈਗੇ ਇੱਕ ਰੈਫਰ ਕਰ ਦਿੱਤਾ, ਦੋ ਸਾਡੇ ਕੋਲ ਹੁਣ ਆਲਰੇਡੀ ਪਏ ਆ, ਇੱਕ ਬ੍ਰੌਟ ਡੈਡ ਹੈ ਤੇ ਦੋ ਦੇ ਪੇਰੈਂਟਸ ਲੈ ਗਏ ਸੀ ਕਿਉਂਕਿ ਉਹਨਾਂ ਦੇ ਮਾਈਨਰ ਇੰਜਰੀ ਸੀਗੀ।
ਜਿਨ
ਹਾਂਜੀ, thank you.
ਅੱਜ ਸਾਨੂੰ ਪਤਾ ਲੱਗਿਆ ਸੀਗਾ ਕਿ garhshankar ਤੋਂ ਚੰਡੀਗੜ੍ਹ ਰੋਡ ਤੇ ਬਗਵਾਈ ਪਿੰਡ ਦੇ ਲਾਗੇ ਇੱਕ ਟਰੱਕ ਔਰ ਬੱਸ ਦੀ ਟੱਕਰ ਹੋਈ ਹੈ, ਜਿਹੜੀ ਕਿ ਬੱਸ 'ਚ ਅ, ਗੁਰਸੇਵਾ ਕਾਲਜ ਦੇ ਬੱਚੇ ਸੀਗੇ ਤੇ ਉਹਨਾਂ ਦੀ ਟੱਕਰ ਹੋਈ। ਅਸੀਂ ਤੁਰੰਤ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਸਾਰੀ। ਮੌਕੇ ਤੇ ਆ ਕੇ ਦੇਖਿਆ ਤਾਂ ਜਿਹੜੀ ਟਰੱਕ ਓਵਰਲੋਡ ਸੀਗਾ, ਇਹਦੇ ਨਾਲ ਲੱਕੜ ਦੇ ਨਾਲ, ਉਹ ਜਿਹੜਾ ਹੈਗਾ ਬੇਕਾਬੂ ਹੋ ਕੇ ਸਾਹਮਣੇ ਤੋਂ ਆ ਰਹੀ ਗੁਰਸੇਵਾ ਕਾਲਜ ਦੀ ਬੱਸ ਦੇ ਨਾਲ ਟਕਰਾਇਆ। ਇਹਨਾਂ ਦੀ ਟਕਰਾਹਟ ਦੇ ਵਿੱਚ ਇੱਕ ਅਨਨੋਨ ਰਾਹਗੀਰ ਸੀਗਾ ਮੋਟਰਸਾਈਕਲ ਸਵਾਰ, ਜਿਹੜਾ ਵੀ ਉਸ ਬੱਸ ਦੇ ਥੱਲੇ ਇਹਨਾਂ ਦੀ ਟੱਕਰ ਦੇ ਵਿੱਚ ਆ ਗਿਆ ਆ ਤੇ ਮੌਕੇ ਤੋਂ ਜਿਹੜੀ ਉਹਦੀ ਡੈੱਡ ਬੋਡੀ ਥੱਲੇੋਂ ਕਢਾ ਕੇ ਜਿਹੜੀ ਹੈਗੀ ਆ ਉਹ ਸਿਵਲ ਹਸਪੀਟਲ ਭੇਜੀ ਗਈ ਹੈ ਤੇ ਜਿਹੜੇ ਬੱਚੇ ਸੀਗੇ ਬੱਸ ਦੇ ਵਿੱਚ ਇੰਜਰ ਸੀਗੇ, ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਭਜਾਇਆ ਗਿਆ। ਟਰੱਕ ਇਹਦਾ ਟਰੱਕ ਦਾ ਡਰਾਈਵਰ ਤੇ ਬੱਸ ਦਾ ਡਰਾਈਵਰ ਵੀ ਜਿਹੜਾ ਹੈਗਾ ਹਸਪੀਟਲ ਅੱਗੇ ਭੇਜੇ ਗਏ। ਬਾਕੀ ਅੱਗੇ ਉਹਨਾਂ ਦਾ ਜਿਹੜਾ ਇਲਾਜ ਜਾਰੀ।
ਕਿੰਨੇ ਵਿਅਕਤੀਆਂ ਦੀ ਟੋਟਲ ਡੈਥ ਹੋਈ ਹੈ
ਇਹਦੇ ਵਿੱਚ ਫਿਲਹਾਲ ਤਾਂ ਮੌਕੇ ਤੋਂ ਇੱਕੋ ਡੈੱਡ ਬੋਡੀ ਅਸੀਂ ਚੁੱਕੀ ਹੈ ਤੇ ਬਾਕੀ ਤਾਂ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਕਿ ਅਹ, ਜਿਹੜੇ ਇੰਜਰਡ ਹੈਗੇ ਉਹਨਾਂ ਦਾ ਕੀ ਹਾਲ।
ਜੀ? ਇਹ ਮੋਟਰਸਾਈਕਲ ਸਵਾਰ ਜਿਹੜਾ ਵਿਅਕਤੀ?
ਇਹ ਮੋਟਰਸਾਈਕਲ ਸਵਾਰ ਸੀਗਾ ਜਿਹੜਾ ਕਿ ਇਹਦੇ ਇਹਨਾਂ ਦੋਨਾਂ ਦੀ ਟੱਕਰ ਦੇ ਵਿੱਚ ਆ ਗਿਆ।
accident ਦਾ ਕਾਰਨ ਕੀ ਪਤਾ ਲੱਗਾ ਜੀ ਕੋਈ?
accident ਦਾ ਕਾਰਨ ਇਹੀ ਹੈ ਕਿ ਇਹ ਟਰੱਕ ਜਿਹੜਾ ਹੈਗਾ ਇਹ ਓਵਰਲੋਡ ਸੀਗਾ, ਇਹ ਹੁਸ਼ਿਆਰਪੁਰ ਸਾਈਡ ਤੋਂ ਆਇਆ। ਬਾਕੀ ਇਹਦੇ ਬਾਰੇ ਜਿਹੜੀ ਤਹਿਕੀਕਾਤ ਕੀਤੀ ਜਾ ਰਹੀ ਹੈ।